ਮੈਂ ਜਗਸੀਰ ਸਿੰਘ ਕੰਗ। ਅੱਜ ਪਿੰਡ ਚੱਕ ਪੱਖੀ ਵਿੱਚ ਨੌਜਵਾਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਦੁੱਧ ਦਾ ਲੰਗਰ ਲਾਇਆ ਤੇ ਦੁੱਧ ਦਾ ਲੰਗਰ ਦੀ ਸੇਵਾ ਚੱਲ ਰਹੀ ਹੈ। ਤੇ ਆਜੋ ਇਹਨਾਂ ਨਾਲ ਕਰਦੇ ਹਾਂ ਮੁੰਡਿਆਂ ਨਾਲ ਗੱਲ, ਕਿਹਨੇ ਕਿਹਨੇ ਯੋਗਦਾਨ ਦਿੱਤਾ ਤੇ ਕਿਸ ਤਰ੍ਹਾਂ ਸੇਵਾ ਕਰ ਰਹੇ ਆ। ਤਾਂ ਪੂਰੀ ਸ਼ਰਧਾ ਦੇ ਨਾਲ ਆਓ ਆਪਾਂ ਕਰਦੇ ਹਾਂ ਇਹਨਾਂ ਨਾਲ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਦੇ ਵਿੱਚ, ਯਾਦ ਦੇ ਵਿੱਚ ਜੀ, ਜੋ ਮੋਤੀ ਰਾਮ ਮਹਿਰਾ ਨੇ ਪਰੰਪਰਾ ਚਲਾਈ ਸੀਗੀ ਜੀ, ਦੁੱਧ ਪਿਆ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਜੀ, ਉਸ ਦੀ ਯਾਦ ਵਿੱਚ ਅੱਜ ਵੀ ਪਰੰਪਰਾ ਜਿਹੜੀ ਆ ਉਹ ਚਾਲੂ ਰੱਖੀ ਹੈ ਜੀ, ਆਪਣੇ ਸਿੱਖ ਇਤਿਹਾਸ ਦੇ ਵਿੱਚ ਚੱਲਦੀ ਆ ਰਹੀ ਹੈ ਜੀ। ਇਸੇ ਤਰ੍ਹਾਂ ਅੱਜ ਪਿੰਡ ਚੱਕ ਪੱਖੀ ਦੇ ਵਿੱਚ ਜੀ ਨੌਜਵਾਨਾਂ ਨੇ ਰਲ ਕੇ ਜੀ ਯੋਗਦਾਨ ਪਾਇਆ ਤੇ ਪਿੰਡ ਦੇ ਨਹਿਰ ਦੇ ਉੱਤੇ ਜੀ ਲੰਗਰ ਦੀ ਸੇਵਾ ਜਿਹੜੀ ਚਾਲੂ ਕੀਤੀ ਹੈ ਜੀ। ਬਹੁਤ ਵਧੀਆ ਲੋਕ ਸਾਥ ਦੇ ਰਹੇ ਹੈ ਜੀ। ਇਸ ਨੂੰ ਬਹੁਤ ਸਾਰਿਆਂ ਨੂੰ ਸ਼ਲਾਘਾਯੋਗ ਕਿਹਾ ਜਾਂਦਾ ਜੀ। ਤੇ ਇਸੇ ਤਰ੍ਹਾਂ ਹਰੇਕ ਨੂੰ ਬੇਨਤੀ ਹੈ ਜੀ, ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਵੇ ਜੀ। ਬਹੁਤ ਵਧੀਆ ਉਪਰਾਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਦੁੱਧ ਉਬਲ ਰਿਹਾ, ਮੁੰਡੇ ਕਰ ਰਹੇ ਆ ਸੇਵਾ।
ਦੁੱਧ ਦਾ ਲੰਗਰ ਲਾਇਆ ਜੀ ਪਿੰਡ ਦੇ ਸਾਰੇ ਨੌਜਵਾਨ ਸਭ ਮੁੰਡਿਆਂ ਨੇ ਰਲ ਕੇ ਜੀ, ਤੇ ਸਾਰਿਆਂ ਨੇ ਇਕੱਠੇ ਹੋ ਕੇ ਜੀ ਉਪਰਾਲਾ ਕੀਤਾ ਜੀ।
ਪਿੰਡ ਚੱਕ ਪੱਖੀ ਦੀਆਂ ਸੰਗਤਾਂ ਨੇ। ਕਿਉਂ ਪ੍ਰਧਾਨ ਸਾਹਿਬ, ਸੇਵਾ ਕਰ ਰਹੇ ਮੁੰਡੇ, ਦੋ ਸ਼ਬਦ ਬੋਲੋ ਬਈ।
ਮੁੰਡੇ ਸੇਵਾ ਕਰ ਰਹੇ ਆ ਵਧੀਆ ਸਾਰੇ।
ਸ਼ਹੀਦੀ ਦਿਹਾੜੇ ਦੇ
ਦਿਹਾੜੇ ਤੇ ਛੋਟੇ ਸਾਹਿਬਜ਼ਾਦਿਆਂ ਦੀ।
ਹਾਂਜੀ ਮੈਂਬਰ ਸਾਹਿਬ।
ਹਾਂਜੀ।
ਸੇਵਾ ਕਰ ਰਹੇ ਮੁੰਡੇ ਕੀ?
ਹਾਂਜੀ, ਹਾਂਜੀ।
ਦੋ ਬੋਲੋ ਸ਼ਬਦ।
ਬਹੁਤ ਬਹੁਤ ਵਧੀਆ ਉਪਰਾਲਾ ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ 'ਚ ਬਹੁਤ ਵਧੀਆ ਉਪਰਾਲਾ ਕੀਤਾ ਬੱਚਿਆਂ ਨੇ। ਮਹਾਰਾਜ ਨੇ ਸੇਵਾ ਰੰਗ ਭਾਗ ਲਾਵੇ।
ਠੀਕ ਹੈ ਜੀ।